ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਜੀ, ਤੇ ਕਰਤੀ ਆ ਸਵੇਰ ਸਵੇਰ ਬਲੌਗ ਦੀ ਸਟਾਰਟਿੰਗ। ਖੇਤ ਆ ਕੇ ਨੀਰਾ ਚਾਰਾ ਵੱਢਣ ਆਏ ਸੀਗੇ, ਠੀਕ ਹੈ। ਮਤਲਬ ਨੀਰਾ ਚਾਰਾ ਟਾਈਮ ਨਾਲ ਵੱਢ ਲਈਏ ਤੇ ਇੱਕ ਅੱਜ ਕਰਾਉਣੀ ਕਟਿੰਗ ਕੁਟਿੰਗ ਆਪਾਂ ਆਪਦੀ ਟੈਂਟਿੰਗ ਬੈਂਡਿੰਗ ਕਰਾਉਣੀ ਹੈਗੀ, ਤੇ ਬਾਕੀ ਨੀਰਾ ਚਾਰਾ ਵੱਢਣਾ ਹੈ ਤੇ ਫਿਰ ਕੋਈ ਹੋਰ ਕੰਮ ਵਿੱਢਾਂਗੇ। ਇੱਕ ਥੋੜਾ ਜਿਹਾ ਬਸ ਤਵੀਆਂ ਦਾ ਜਿਹੜਾ ਕੰਮ ਜਿਹਾ ਕਰਾਇਆ ਸੀ ਨਾ, ਤੇ ਥੋੜਾ ਰੰਗ ਰਹਿ ਗਿਆ ਜਿਹੜਾ ਮਾੜਾ ਮੀਤੇ ਤੋਂ ਕਰਾਇਆ, ਤੇ ਬਸ ਉਹ ਰੰਗ ਰੂੰਗ ਕਰਕੇ ਤੇ ਫਿਰ ਵੇਹਣੇ ਆ ਕੋਈ ਨਵੀਂ ਤਾਜੀ। ਬਾਕੀ ਪਾਣੀ ਪਹਿਲਾਂ ਵੇਖੋ ਕਿੱਥੇ ਚੜ ਗਏ ਆਪਣੇ। ਆਹ ਪੱਖੇ ਦਾ ਪਟਾ ਨਹੀਂ, ਇਹਦੇ ਨਾਲ ਆ ਕੇ ਪਾਣੀ ਲੱਗ ਗਿਆ ਸੀਗਾ, ਤੇ ਹੁਣ ਪਾਣੀ ਵੇਖੋ ਬਹੁਤ ਉਤਰ ਗਿਆ ਲਗਭਗ। ਤੇ ਚਲੋ ਇਹਨੇ ਕਣਕ ਕੁਣਕ ਵੇਖ ਲਈਏ ਮਾੜੀ ਮੋਟੀ ਹੈ ਨਾ ਯਾਰ, ਤੇ ਕਣਕ ਵੇਖ ਕੇ ਤੇ ਫਿਰ ਨੀਰੇ ਚਾਰਾ ਵੱਢਣ ਲੱਗ ਜਾਂਗੇ ਤੇ ਫਿਰ ਦਿਖਾਉਣੇ ਤੁਹਾਨੂੰ। ਤੇ ਕਣਕ ਤੁਸੀਂ ਗੇੜਾ ਮਾਰ ਕੇ ਆ ਚੁੱਕੇ ਆ ਤੇ ਮੂਲੀਆਂ ਤੋੜ ਲਈਆਂ, ਤੇ ਹੁਣ ਕਾਟਣਾ ਕਰਦੇ ਆ ਸ਼ੁਰੂ ਨੀਰਾ, ਤੇ ਏਅਰਪੋਰਟ ਲਾ ਕੇ, ਠੀਕ ਹੈ, ਗਾਣੇ ਗੁਣ ਲਾ ਲਈਏ ਤੇ ਫਿਰ ਕਰਦੇ ਹੁਣ ਆਪਾਂ ਸ਼ੇਅਰ। ਤੇ ਨੀਰਾ ਵੱਢ ਕੇ ਕਰਤਾ ਲੋਡ ਆਪਾਂ, ਠੀਕ ਹੈ। ਕੋਟ ਆਪਣਾ ਆ ਪਿਆ, ਨੀਰਾ ਚਾਰਾ ਵੱਢ ਲਿਆ ਤੇ ਹੁਣ ਆਪਾਂ ਚੱਲ ਕੇ ਆਉਣੇ ਆ ਗਾਂਹ ਵਾਲੇ ਖੇਤ, ਗਾਂਹ ਵਾਲੇ ਖੇਤ ਗੇੜਾ ਛੇੜਾ ਮਾਰ ਆਈਏ ਤੇ ਫਿਰ ਚੱਲ ਕੇ ਕਰਾਉਣੀ ਕਟਿੰਗ, ਤੇ ਬਾਕੀ ਗੱਲਾਂ ਬਾਅਦ ਚ ਕਰਦੇ ਤੁਹਾਡੇ ਨਾਲ। ਤੇ ਕੇਰਾਂ ਗੇੜਾ ਮਾਰੀਏ ਗਾਂਹ ਆਪਾਂ। ਤੇ ਆ ਗਿਆ ਆਪਾਂ ਨੂੰ ਦੂਜੇ ਖੇਤ ਆਪਣੇ, ਤੇ ਹੁਣ ਮੈਂ ਅਮਨ ਨੂੰ ਫੋਨ ਲਾਇਆ ਸੀ ਕਟਿੰਗ ਵਾਲੇ ਨੂੰ, ਤੇ ਮੈਂ ਚੱਲ ਵਾਲ ਵੂਲ ਕਟਾ ਲਈ, ਕਹਿੰਦਾ ਮੈਂ ਡੱਬ ਵਾਲੀ ਜਾਣਾ ਮੁੜ ਕੇ ਤੇ ਛੇਤੀ ਛੇਤੀ ਆ ਜਾ। ਤੇ ਆਪਾਂ ਹੁਣ ਦਵਾ ਦਾ ਘਰੇ ਚੱਲੀਏ ਤੇ ਕਟਿੰਗ ਕਰਾਂਗੇ ਸਭ ਤੋਂ ਪਹਿਲਾਂ ਚੱਲ ਕੇ ਨਾ ਯਾਰ, ਤੇ ਬਾਕੀ ਗੱਲਾਂ ਬਾਅਦ ਚ ਵੇਖਾਂਗੇ। ਚਲੋ ਫਿਰ ਚੱਲੀਏ ਜੀ। ਆ ਕੇ ਕਹਿੰਦੇ ਅਮਨ ਹੇਅਰ ਸਲੂਨ। ਹਾਂ ਚੋਬਰਾ, ਕਿਵੇਂ ਆ? ਕੈਸਾ ਹੈ, ਕੈਸਾ ਹੈ? ਵਾਲ ਨਹੀਂ ਵੱਢਣਾ ਆਪਾਂ ਨਾ, ਕਟਿੰਗ ਕਰਨੀ ਆਪਾਂ। ਹੋਰ ਅਮਨ?
ਵਧੀਆ ਜੀ ਵਧੀਆ।
ਠੀਕ ਆ?
ਹਾਂਜੀ, ਬਹੁਤ ਵਧੀਆ ਬਲੌਗ ਬਣਾਓ।
ਤੇ ਕਟਿੰਗ ਕਰ ਦਿਓ ਬਾਈ ਜੀ, ਕਟਿੰਗ ਕਰ ਦਿਓ।
ਜ਼ਰੂਰ ਕਰਾਂਗੇ। ਚੈੱਕ ਕਰੋ ਪਹਿਲਾਂ ਵੀਰੇ, ਇੰਟੀਰੀਅਰ ਚੈੱਕ ਕਰੋ ਗੱਡੀ ਦਾ।
ਅੱਛਾ, ਓਕੇ ਰਿਪੋਰਟ ਜਮਾ ਯਾਰ, ਤੂੰ ਜਮਾ ਸਟਾਰ ਹੀ ਬਣਾ ਦੇ ਫੜ ਕੇ।
ਜਮਾ ਜਮਾ। ਮੈਂ ਕਹਿੰਦਾ ਇਹਦੇ ਇੱਥੇ ਸਟਾਰ ਹੀ ਬਣਦੇ ਆ।
ਅੱਛਾ, ਤੇ ਫਿਰ ਕਟਿੰਗ ਕਰ ਦਵਾ ਦਾ, ਮੈਂ ਜਾਣਾ ਹੈਗਾ ਬਾਹਰ, ਮੇਰੀ ਫਲਾਈਟ ਹੈ ਨਾ ਮੇਰੀ ਅੱਜ ਸ਼ਾਮ ਦੀ ਅੱਜ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਾਣਾ ਮੈਂ।
ਬਲੌਗ ਬਣਾਈਏ ਨਾ।
ਹਾਂਜੀ, ਅੱਜ ਸਹੀ ਕਰ ਰਿਹਾ ਕੰਮ ਤੂੰ?
ਹੂੰ, ਜ਼ੂਮ ਕਰੋ ਹੋਰ।
ਲੈ ਬਈ, ਲੁੱਕ ਚੇਂਜ ਕਰਦੀ ਆ ਜਾਣਾ।
ਉਹ ਮੇਰਾ ਫੋਨ ਇੱਕ ਪਰਸੈਂਟ ਰਹਿ ਗਿਆ, ਬੰਦ ਹੋਊਗਾ, ਮੈਂ ਚਾਰਜ ਲਾ ਕੇ ਗੱਲ ਕਰਦਾ।
ਅਰੇ ਨਾ ਮੱਥੇ ਦਾ ਕਰਕੇ ਲੁੱਕ ਚੇਂਜ ਕਰਤੀ ਅੱਜ।
ਚੰਗਾ।
ਅੱਛਾ ਜੀ,
ਚੈੱਕ ਕਰਾ ਮੜਾ ਬਸ ਮਾੜਾ ਜਿਹਾ।
ਓਕੇ।
ਹੂੰ।
ਅਜੇ ਬਾਈ ਕੰਮ ਅਧੂਰਾ ਪਿਆ ਜੀ, ਬਾਕੀ ਦਿਖਾਉਣੇ ਆ ਨਾ ਵੀ।
ਹਜੇ ਤੱਕ ਬਾਕੀ ਹੈ ਨਾ, ਬਾਕੀ ਹੈ ਜੇ ਕੰਮ।
ਲਓ ਜੀ, ਹੋ ਗਿਆ ਆਪਣਾ ਕਟਿੰਗ ਦਾ ਕੰਮ ਕੰਪਲੀਟ, ਕਰੋ ਚੈੱਕ। ਮੈਂ ਚੱਲ ਮਾੜੀ ਕਲਿੱਪ ਵੀ ਐਡ ਕਰਤੀ ਵੇਚ ਦੀ ਨਾ ਤਾਂ ਨਹੀਂ ਵੀਡੀਓ ਬਣਦੀ ਤੇ ਐਂ ਤੱਕ ਦਿਆ ਕਰੀਏ ਹਨਾ। ਲਓ ਜੀ, ਸੈੱਟ ਲੱਗਦੇ ਆ ਵਾਲ ਵੂਲ, ਕਰੋ ਚੈੱਕ। ਲਓ ਹੁਣ ਚੱਲਦੇ ਆਂ ਘਰੇ ਆਪਾਂ। ਓਕੇ ਜੀ। ਕਟਾ ਜਾਂਦੇ ਵਾਲ ਬੂਲ। ਹਾਂਜੀ, ਨਹਾ ਨੂੰ ਲੈ, ਕਰੋ ਚੈੱਕ। ਐਤਕੀ ਲੁੱਕ ਚੇਂਜ ਕਰਤੀ, ਅੱਗੇ ਵਾਲ ਆਪਣੇ ਖੜੇ ਹੁੰਦੇ ਆ, ਐਤਕੀ ਸਿੱਟ ਲਏ ਮੱਥੇ ਤੇ, ਕਰੋ ਚੈੱਕ। ਹਾਂ, ਗੇੜਾ ਨਹੀਂ ਤੂੰ ਛੱਡਦਾ ਦਾਰੂ ਦੇ ਟੈਂਟ। ਲਓ ਜੀ, ਹੁਣ ਚਾਹ ਚੂਹ ਪੀ ਲਈਏ ਤੇ ਚੱਲਦੇ ਮਾਲਕ ਦੇ ਕੋਲੇ, ਠੀਕ ਹੈ। ਕਰੋ ਚੈੱਕ ਆਪਣੀ ਕਟਿੰਗ। ਵਾਹ, ਹੁਣ ਆਰਾਮ ਹੀ ਆ ਗਿਆ ਭੈਣ ਚੋ ਕਿ ਰਿੱਛੇ ਬਣਿਆ ਵੇ। ਚਲੋ ਚਲੋ ਚੱਲ ਗਏ ਬਾਬਿਓ, ਤੇ ਚੱਲ ਕੇ ਕਰਦੇ ਹਾਂ ਸ਼ੇਅਰ ਆਪਾਂ, ਤੇ ਬਾਕੀ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਸਿਹਤ ਜ਼ਰੂਰੀ ਹੈ ਜੀ। ਚੋਬਰ ਜੀ, ਕੈਸੇ ਹੋ ਜੀ?
ਬੜ ਗਈ।
बढ़ गई लूडो ਦੀ ਬਹਿਣ ਕੱਢਣੇ ਲੱਗ ਰਹੇ ਹੈ, ਲਾਗ ਰਹੇ ਹੈ।
ਲਾਗ ਰਹੇ।
ਤੇ ਕਬੂਤਰਾਂ ਰੰਗ ਲਾਉਣਗੇ ਉਹਨਾਂ ਚ
ਪਤਾ ਨਹੀਂ ਕਿਵੇਂ ਕਰੂਗਾ ਯਾਰ।
ਤੇ ਪਤਾ ਨਹੀਂ। ਤੇ ਬਾਕੀ ਆਪਾਂ ਖੇਤ ਵੀ ਚੱਲ ਗਏ ਪਹਿਲਾਂ ਯਾਰ।
ਲਾਵਾਂਗੇ ਅੱਜ ਲਾ ਅੱਜ ਲਾ ਦਾਂਗੇ, ਕੱਲ ਨੂੰ ਲਾ ਦਾਂਗੇ।
ਹੈਂ, ਚਲੋ ਤਾਂ ਵੇਖੀ ਜਾਊਗੀ ਖੇਤ ਚੱਲ ਕੇ। ਰਾਤ ਨੂੰ ਚੱਲਾਂਗੇ ਪਾਣੀ ਤੇ, ਰਾਤ ਨੂੰ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਆਪਣੀ ਵਾਰੀ ਹੈ, ਠੀਕ ਹੈ।
ਚੱਲ ਵੜਾਂਗੇ। ਚੱਲ ਵੜਾਂਗੇ।
ਤੂੰ ਇਕੱਲਾ ਹੀ ਖੇਡੀ ਦਾ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕੀ ਕਰੀ ਨਾ ਯਾਰ ਤੂੰ।
ਖੇਡਦਾ ਬਾਈ ਯਾਰ ਤੂੰ।
ਅਗਾੜ ਚੋਰੀ ਕਰ, ਗੇਮ ਖੇਡ ਲਈਏ ਅੱਬਿਓ। ਤੇ ਆ ਗਏ ਸੀ ਖੇਤ ਤੇ ਛੱਡਣ ਮੋਟਰ ਹੀ ਆਈ ਸੀ, ਵਾਹ ਲਾਈਟ ਚੱਲੀ ਜਾਂਦੀ ਸੀਗੀ ਤੇ ਲਾਈਟ ਬਾਬੇ ਹੁਣੇ ਹੀ ਆਈ ਹੈ ਨਾ ਜੇ। ਲੇਟ ਹੋ ਗਏ ਭਰਾਵਾ, ਚਾਰ ਸਾਢੇ ਚਾਰ ਹੋ ਗਏ ਤੇ ਡੇਢ ਦੋ ਵਜੇ ਆਇਆ ਮਨਪ੍ਰੀਤ ਕੋਲੋਂ, ਮੈਂ ਘਰੇ ਕੰਮ ਕਰਨ ਲੱਗ ਗਏ ਤੇ ਲਾਈਟ ਅੱਧੀ ਲੰਘ ਗਈ। ਇੱਕ ਮੋਟਰ ਦਾ ਆਪਣੀ ਛੱਡਤੀ, ਇੱਕ ਉਹ ਚਾਚੇ ਕੋਲ ਛੱਡਾਂਗੇ ਪਰੂ ਉਹ ਕੋਠਿਆਂ ਕੋਲੋਂ, ਤੇ ਕਰੇ ਇੱਧਰ ਬੰਨ ਨੂੰ ਸੈੱਟ ਕਰ ਦਈਏ ਤੇ ਬਾਕੀ ਗੱਲਾਂ ਬਾਤਾਂ ਕਰਦੇ ਆਂ ਕਿ ਮੈਨੂੰ ਕੰਮ ਧੰਦੇ ਨਿਬੇੜ ਲੈਣ ਦਿਓ ਜੀ। ਆਪਣੀ ਮੋਟਰ ਛੱਡ ਕੇ, ਠੀਕ ਹੈ, ਇਹ ਔਰੀ ਸਾਹਮਣੇ ਚੱਲੀ ਜਾਂਦੀ ਤੇ ਆਪਾਂ ਇੱਧਰ ਆ ਗਏ ਚਾਚੇ ਕੀ ਮੋਟਰ ਕੋਲੇ ਤੇ ਇਹ ਮੋਟਰ ਵੀ ਛੱਡ ਦਈਏ ਬਾਬਿਓ। ਇੱਕ ਮਿੰਟ, ਲਓ ਜੀ, ਚੱਲ ਵੀ ਮੋਟਰ ਤੇ ਹੁਣ ਬਾਨਵੇਂ ਕਰਦੀ ਆ ਦਵਾ ਦਵ। ਮੋਟਰ ਪਹਿਲਾਂ ਹਟਦੀ, ਬਾਨਵੇਂ ਕਰਾਂਗੇ ਬਾਅਦ ਚ, ਠੀਕ ਹੈ। ਓਕੇ ਰਿਪੋਰਟ ਹੈ ਤੇ ਕਰੀਏ ਸੈਟਿੰਗ ਜੀ। ਤੇ ਮੋਟਰ ਦੀ ਡਾਇਰੈਕਸ਼ਨ ਚੇਂਜ ਕਰਤੀ ਆਪਣੇ ਵਾਲੀ ਦੀ। ਪਹਿਲਾਂ ਆਹ ਕੈਰੀ ਜਾਂਦੀ ਸੀ ਯਾਰ, ਇਹ ਉਹ ਉੱਥੋਂ ਪੈਂਦੀ ਸੀ, ਉਹ ਥਾਂ ਤੋਂ, ਉਹ ਢੱਕਣ ਨਹੀਂ ਸਾਹਮਣੇ ਗਾਂਹ ਵਾਲਾ, ਉੱਥੋਂ ਪੈਂਦੀ ਸੀ ਮੋਟਰ। ਮੁੜ ਕੇ ਕੈਰੀ ਯਾਰ ਚੜ੍ਹਦੀ ਵਾਲੀ ਸੀਗੀ, ਮੁੜ ਕੇ ਆਹ ਮੂੰਹਾਂ ਭੰਨ ਕੇ ਤੇ ਇੱਥੋਂ ਜਗਾੜ ਚਲਾਇਆ ਕਹਿੰਦੇ ਮੇਰੇ ਵੀਰੋ। ਬਾਕੀ ਪਾਣੀ ਲੱਗੀ ਜਾਂਦਾ, ਮਨਪ੍ਰੀਤ ਨੂੰ ਫੋਨ ਵੀ ਕਰਦੇ ਆ ਵੀ ਅੱਜ ਰਾਤ ਦੀ ਆਪਣੀ ਸ਼ਿਫਟ ਹੈ, ਠੀਕ ਹੈ, ਵੀ ਦਵਾ ਦਾ ਰੋਟੀ ਪਾਣੀ ਛਕ ਲਈ ਤੇ ਆ ਜੀ ਟਾਈਮ ਨਾ ਮੇਰੇ ਕੋਲ ਖੇਤ, ਤੇ ਉਹਨੂੰ ਕਰ ਦਿੰਦੇ ਆ ਫੋਨ ਵੀ ਵਿਹਲਾ ਆਇਆ, ਦਵਾ ਦਵ ਦਾਣੇ ਦੋਨੇ ਪਾ ਕੇ ਕਬੂਤਰਾਂ ਨੂੰ ਤੇ ਫੇਰ ਖੇਤ ਆ ਜੀ ਮੇਰੇ ਕੋਲੇ। ਤੇ ਬਾਕੀ ਕੋਈ ਗੱਲ ਨਹੀਂ, ਕਿਰਾਂ ਗੇੜਾ ਛੇੜਾ ਮਾਰ ਲਈਏ, ਉਹ ਤਾਂ ਮਾਰੀ ਜਾਂਦੇ ਹੈਗੇ ਤੇ ਕਰਦੇ ਤੁਹਾਡੇ ਨਾਲ ਗੱਲਬਾਤ। ਲਓ ਜੀ, ਤੇ ਲਾਈਟ ਵੀ ਜਾ ਚੁੱਕੀ ਹੈ। ਇੱਕ ਮਿੰਟ ਕੈਮਰਾ ਸਾਫ਼ ਕਰ ਲਿਆ ਸਭ ਤੋਂ ਪਹਿਲਾਂ। ਲਓ ਜੀ, ਮਤਲਬ ਬਲਰ ਕਰਦਾ ਕਿ ਨਹੀਂ? ਹਟ ਜਾਓ। ਹਾਂ, ਲਾਈਟ ਜਾ ਵੜੀ ਜੀ, ਠੀਕ ਹੈ। ਤੇ ਹੁਣ ਆਪਾਂ ਕਿਰਾ ਚੱਲਦੇ ਹਾਂ ਘਰੇ। ਟਾਈਮ ਲਗਭਗ ਹੋ ਗਿਆ ਸੱਤ ਦਾ ਤੇ ਲਾਈਟ ਆਪਣੀ ਆਊਗੀ ਨੌ ਖਣੇ ਦਸ ਵਜੇ ਇੱਥੇ ਤੱਕ ਆਊਗੀ। ਤੇ ਉਦੋਂ ਪਹਿਲਾਂ ਘਰੇ ਜਾ ਕੇ ਰੋਟੀ ਪਾਣੀ ਖਾ ਆਈਏ ਤੇ ਗੇਟ ਗੁੱਟ ਭੇੜ ਦਈਏ ਆਪਣਾ ਨਾ, ਜੈਡ ਸਕਾਊਟ ਲਾ ਦਈਏ, ਕਈਆਂ ਕੁਈਆਂ ਧਰ ਲਈਏ। ਤੇ ਚਾਬੀ ਕਿੱਥੇ ਰੱਖਤੀ ਮੈਂ ਕੋਠੇ ਦੀ? ਹਾਂ, ਹੈਗੀ ਹੈਗੀ ਜੀ ਇਹ ਚ। ਚਲੋ ਫਿਰ ਬਾਬਿਓ, ਤੇ ਹੁਣ ਕਿਰਾਂ ਚੱਲੀਏ ਆਪਾਂ ਘਰ ਨੂੰ, ਠੀਕ ਹੈ। ਤੇ ਨਾਲ ਲਿਆਵਾਂਗੇ ਮਨਪ੍ਰੀਤ ਨੂੰ, ਦੋਨੇ ਬੈਠੇ ਰਵਾਂਗੇ ਤੇ ਅੱਧ ਵਿਚਾਲਾ ਹੋ ਗਿਆ ਹਨਾ। ਤੇ ਚਲੋ ਚੱਲੀਏ ਤੇ ਆ ਕੇ ਕਰਦੇ ਤੁਹਾਡੇ ਨਾਲ ਗੱਲਬਾਤ ਸ਼ੇਅਰ ਆਪਾਂ।
ਲਓ ਜੀ, ਆ ਗਏ ਸਮਾਨ ਰੈਡੀ ਕਰਕੇ ਸਾਰਾ, ਰਜਾਈਆਂ ਕਈ ਸਮਾਨ ਲ- ਕਈਆਂ ਕੁਈਆਂ ਲਟਰਮ ਪਟਰਮ ਵਰਚਾ ਸਮਾਨ। ਸਾਡਾ ਮਨਪ੍ਰੀਤ ਆਉਂਦਾ ਦੂਜੇ ਘਰੇ ਮੇਰਾ ਦਾ, ਠੰਡ ਬਹੁਤ ਆ ਬਾਕੀ। ਚਲੋ ਡਿੱਕੀ ਉਹਨੂੰ ਤੇ ਚੱਲਦੇ ਆਂ ਖੇਤ ਹੁਣ ਯਾਰ। ਲਓ ਜੀ, ਤੇ ਇੱਕ ਮਿੰਟ ਗਾਣੇ ਬੰਦ ਕਰ ਲਈਏ। ਲਓ ਜੀ, ਆ ਗਏ ਖੇਤ। ਧੁੰਦ ਵੇਖੋ ਸਭ ਤੋਂ ਪਹਿਲਾਂ ਤਾਂ, ਸਾਹਮਣੇ ਕੁਛ ਨਹੀਂ ਦੀਂਦਾ, ਲੈਣਾ ਨਹੀਂ ਦੇਣਾ ਨਹੀਂ, ਠੀਕ ਹੈ। ਤੇ ਮਨਪ੍ਰੀਤ ਵੀ ਹੈ, ਉਹ ਬੈਠਾ ਆਪਣੇ ਕੋਠੇ 'ਚ ਉਧਰ, ਤੇ ਮੈਂ ਜੇ ਚਾਚੇ ਕੀ ਮੋਟਰ ਸੀ ਆਪਣੀ ਇੱਧਰ ਹਨਾ, ਮੈਂ ਇੱਧਰ ਆਇਆ ਗੇੜਾ ਮਾਰਨ ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ। ਬੂਫਰ ਚੱਕ ਲੈਂਦੇ ਘਰੋਂ ਕਾਂ ਚਲਾਵਾਂਗੇ, ਪਾਵਾਂਗੇ ਦਾ। ਇੱਧਰ ਚਾਚੇ ਕੀ ਮੋਟਰ ਤਾਂ ਕਰਤੀ ਬੰਦ, ਠੀਕ ਆ, ਪਰ ਕਿਉਂਕਿ ਲਾਈਟ ਆ ਗਈ ਸੀਗੀ ਮਗਰੋਂ ਆਪੇ ਉਹਦੀ, ਮੇਰੇ ਘਰੇ ਜਾਣ ਤੋਂ ਮਗਰੋਂ ਲਾਈਟ ਆ ਗਈ ਸੀ ਦੁਬਾਰੇ, ਤੇ ਉਹਦੇ ਕਾਰਨ ਇਹ ਲੱਗ ਗਿਆ ਆਪਣਾ, ਇਹ ਲੱਗ ਚੁੱਕਿਆ, ਮੰਨ ਕੇ ਚੱਲ ਢਾਈ ਕਿਲੇ ਲੱਗ ਗਏ ਤੇ ਡੂਢ ਦੋ ਕਿਲੇ ਰਹਿ ਗਿਆ। ਬਹੁਤ ਛੇਤੀ ਕੰਮ ਨਿਬੜਨਾ ਯਾਰ। ਬੰਬ ਹੀ ਨਿਕਲ ਗਈ, ਵੇਖੋ ਇਧਰ ਧੁੰਦ ਵਾਲੀ ਇੱਕ ਤਾਂ। ਇਹ ਵੇਖੋ ਪਾਣੀ ਇਧਰ, ਹੁਣ ਬਣੀ ਗੱਲ। ਹਾਂ, ਚਾਰ ਸਪਰੇ ਪਾਣੀ ਪਾਣੀ ਕਰਤਾ ਤੇ ਚੱਲ ਕੇ ਆਪਣੇ ਮੋਟਰ ਵੀ ਬਦਲ ਗਏ ਤੇ ਆਪਾਂ ਨੂੰ ਡੇਢ ਦੋ ਕਿੱਲੇ ਰਹਿ ਗਏ, ਦੋ ਢਾਈ ਕਿੱਲੇ ਲੱਗ ਗਏ ਤੇ ਚਲੋ ਫਿਰ ਚੱਲੀਏ, ਬੁਰਾ ਹਾਲ ਹੈ। ਇੱਕ ਮਿੰਟ, ਆ ਵੇਖੋ ਇਧਰ, ਹਣ ਦੀਂਦਾ ਨਹੀਂ ਦਾ। ਹਾਂਜੀ, ਚਲੋ ਚੱਲੀਏ। ਹਾਏ, ਤੇ ਆ ਗਿਆ ਆਪਣਾ ਅੰਦਰ, ਆਏ ਤਾਂ ਵਾਹ ਜਰਦੇ ਆ। ਤੇ ਇੱਧਰ ਆਪਾਂ ਆਪਣਾ ਸਟੂਡੀਓ ਵੀ ਲਿਆਏ ਮਿਊਜ਼ਿਕ ਵਾਲਾ, ਠੀਕ ਹੈ। ਤੇ ਚਾਚਾ ਜੀ ਬਾਹਰ ਕਰੀ ਜਾਂਦੇ ਥੋੜਾ ਜਿਹਾ ਕੰਮ ਧੰਦੇ, ਗੱਲਾਂ ਬਾਤਾਂ ਚੱਲੀ ਜਾਂਦੀਆਂ ਥੋੜੀਆਂ ਜਿਹੀਆਂ, ਮਤਲਬ ਵੀ ਫੋਨ ਦਾ ਰਿਸ਼ਤੇਦਾਰ ਜੋ ਯਾਰ ਬੇਲੀ ਦਾ। ਕਿੱਥੇ ਬੈਠਾ ਹੈ?
ਹਾਂ, ਇੱਥੇ ਬੈਠਾ, ਆ ਗਿਆ, ਇੱਕ ਮਿੰਟ ਚ ਆ ਗਿਆ।
ਆ ਜਾ ਫਿਰ, ਆਇਆ, ਕੋਈ ਗੱਲ ਨਹੀਂ। ਵਲੌਗਰਾ ਆ ਰਿਹਾ, ਭੱਜਿਆ। ਲਓ ਜੀ, ਉਹ ਬੈਠਾ ਉਧਰ ਪਰੇ ਤੇ ਆਪਾਂ ਚਲਾਉਣੇ ਮਿਊਜ਼ਿਕ ਨੇ ਆਪਣਾ ਆ ਰਿਹਾ, ਠੀਕ ਹੈ। ਵੇਖੋ ਇਧਰ, ਜਿੱਧਰ ਜਾਂਦੇ ਆ ਮਗਰੇ ਨਾਲ ਹੀ ਆ ਜਾਂਦੇ ਵਿਚਾਰਾ। ਆ ਲਾਈਟਾਂ ਲੂਟਾਂ ਸਾਰੀਆਂ ਆ ਕੇ ਪ੍ਰਬੰਧ ਕਰਿਆ, ਮਤਲਬ ਕੋਠੇ 'ਤੇ ਲਾਈਟ ਕੋਈ ਨਹੀਂ ਸੀ, ਕੋਈ ਬੱਲਬ ਹੈ ਨਹੀਂ ਸੀਗਾ। ਆਪਣੇ ਕਬੂਤਰਾਂ ਘਰੋਂ ਬੱਲਬ ਚੱਕ ਲਿਆ, ਉੱਥੋਂ ਹੀ ਤਾਰ, ਉੱਥੋਂ ਹੀ ਹੋਲਡਰ, ਉੱਥੋਂ ਹੀ ਆਪਣਾ ਆਹ ਡਿੱਕ ਡੁੱਕ, ਰਜਾਈ ਰਜੂ ਚੱਕ ਲਿਆ ਸਮਾਨ ਤੇ ਪਾਣੀ ਲੱਗੀ ਜਾਂਦਾ ਤੇ ਪਾਪਾ ਇੰਨੇ ਆ ਤੇ ਦਿਖਾਉਣੇ ਤੁਹਾਨੂੰ ਬਾਅਦ ਚ ਆਪਾਂ।